Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। 108 ਐਂਬੂਲੈਂਸ ਜਿਹੜੀ ਹੈ ਉਹ ਇਸ ਤੋਂ ਪਹਿਲਾਂ ਵੀ ਧਰਨੇ ਪ੍ਰਦਰਸ਼ਨ ਬਹੁਤ ਸਾਰੇ ਕੀਤੇ ਨੇ, ਬਥੇਰੀ ਵਾਰੀ ਸਾਰੀਆਂ ਐਂਬੂਲੈਂਸਾਂ ਇਕੱਠੀਆਂ ਖੜਾਈਆਂ ਵੀ ਗਈਆਂ, ਲੇਕਿਨ ਹਾਲੇ ਤੱਕ ਮਸਲਿਆਂ ਦਾ ਹੱਲ ਕੋਈ ਨਿਕਲ ਕੇ ਨਹੀਂ ਆਇਆ। ਔਰ ਤੁਸੀਂ ਇੱਥੇ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਇਹ 108 ਐਂਬੂਲੈਂਸ ਵਰਕਰ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਮਰਨ ਵਰਤੇ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ। ਜਿਸ ਵਕਤ ਅਸੀਂ ਗੱਲ ਕਰਦੇ ਹਾਂ ਐਂਬੂਲੈਂਸ ਦੀ, ਇੱਕ ਸਭ ਤੋਂ ਬੇਸਿਕ ਨੀਡ ਜਿਹੜੀ ਹੈ ਉਹ ਇੱਕ ਸਟੇਟ ਦੀ, ਇੱਕ ਤੁਸੀਂ ਕਿਸੇ ਦੀ ਵੀ ਕਹਿ ਲਓ, ਅਗਰ ਹੈਲਥ ਦੀ ਅਸੀਂ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਬੇਸਿਕ ਨੀਡ ਸਿਹਤ ਦੇ ਲਈ ਐਂਬੂਲੈਂਸ ਦੀ ਬਹੁਤ ਜ਼ਰੂਰੀ ਹੈ। ਔਰ ਅਕਸਰ ਅਸੀਂ ਇਹ ਚੀਜ਼ਾਂ ਆਮ ਸੁਣਦੇ ਹਾਂ ਜਿੱਥੇ ਐਂਬੂਲੈਂਸ ਦੇ ਵਿੱਚ ਸਹੂਲਤਾਂ ਘੱਟ ਹੋਣ ਦੇ ਕਾਰਨ ਬਥੇਰੇ ਲੋਕਾਂ ਦੀ ਜਿਹੜੀ ਹੈ ਉਹ ਮੌਤ ਵੀ ਹੋ ਜਾਂਦੀ ਹੈ। ਇਸ ਵਕਤ ਜਿਹੜੇ ਸੂਬਾ ਪ੍ਰਧਾਨ ਨੇ, ਪਹਿਲਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ, ਉਹ ਇੱਥੇ ਮੌਜੂਦ ਨੇ। ਵੀਰੇ, ਜਿਸ ਵਕਤ ਅਸੀਂ ਇਹ ਹਾਲਾਤਾਂ ਦੀ ਗੱਲ ਕਰਦੇ ਹਾਂ, ਬਥੇਰੀ ਵਾਰੀ ਪਹਿਲਾਂ ਵੀ ਧਰਨੇ ਲਾਏ ਤੁਸੀਂ, ਸਾਰੀਆਂ ਐਂਬੂਲੈਂਸਾਂ ਲਿਆ ਕੇ ਇਕੱਠੀਆਂ ਹੋ ਕੇ ਖੜਾਈਆਂ ਵੀ ਤੁਸੀਂ ਕਿ ਹਿੱਲਣਗੀਆਂ ਨਹੀਂ ਇੱਥੋਂ ਦੀ, ਤਦ ਵੀ ਸਰਕਾਰਾਂ ਦੇ ਨਾਲ ਗੱਲਾਂ ਹੋਈਆਂ, ਆਸ਼ਵਾਸਨ ਦਿੱਤੇ ਗਏ। ਇਸ ਵਕਤ ਗੱਲ ਕਿੱਥੇ ਖੜੀ ਹੈ? ਕੀ ਕੋਈ ਮਸਲਾ ਹੱਲ ਹੋਇਆ ਜਿੱਥੇ ਤੁਸੀਂ ਲੈ ਕੇ ਤੁਰੇ ਸੀ ਮਸਲਿਆਂ ਨੂੰ?
ਜੀ ਬਿਲਕੁਲ ਜੀ, ਉਸ ਟਾਈਮ ਜਦੋਂ ਅਸੀਂ ਧਰਨਾ ਦਿੱਤਾ ਸੀਗਾ ਤਾਂ ਇਹਨਾਂ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨਾਲ ਸਾਡੀ ਮੀਟਿੰਗ ਹੋਈ ਸੀ। ਉਹਦੇ ਵਿੱਚ ADGP ਸਾਹਿਬ ਜਸਕਰਨ ਸਰ ਸੀਗੇ ਅਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਕੈਬਨਿਟ ਮੰਤਰੀਆਂ ਦੀ ਕਮੇਟੀ ਬਣਾਈ ਸੀ। ਤਾਂ ਇਹਨਾਂ ਨੇ ਕਿਹਾ ਸੀ ਵੀ ਤੁਹਾਡੀ ਜਿਹੜੀ 5000 ਤਨਖਾਹ ਉਹ ਆ 10-15 ਦਿਨਾਂ ਦੇ ਵਿੱਚ ਵਧਾ ਦਿੱਤੀ ਜਾਊਗੀ ਅਤੇ ਸਾਡਾ ਸਾਥ ਦਿਓ, ਇਸ ਕੰਪਨੀ ਨੂੰ ਅਸੀਂ ਇਸ ਪੰਜਾਬ ਤੋਂ ਬਾਹਰ ਕੀਤਾ ਜਾਊਗਾ, ਇਹਦੇ ਖਿਲਾਫ ਕਾਫੀ ਜਿਹੜੀਆਂ ਕੰਪਲੇਂਟਾਂ ਆ ਚੁੱਕੀਆਂ ਅਤੇ ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ। ਅਸੀਂ ਆਖਿਆ ਬਿਲਕੁਲ ਜੀ। ਅਸੀਂ ਤਾਂ ਉਹ ਸਾਥ ਦੇਣ ਦੇ ਚੱਕਰ 'ਚ ਇੰਨਾ ਟਾਈਮ ਲੰਘਾ ਲਿਆ, ਨਾ ਤਾਂ ਉਸ ਧਰਨੇ ਦੌਰਾਨ ਸਾਡੀ ਸੈਲਰੀ ਆਈ ਹੈ, 5000 ਤਾਂ ਵੱਧ ਇਹਨਾਂ ਨੇ ਕੀ ਦੇਣਾ ਸੀ, ਉਹ ਵੀ ਸੈਲਰੀ ਨਹੀਂ ਦਿੱਤੀ। ਉਸ ਤੋਂ ਬਿਨਾਂ ਜਦੋਂ ਹੁਣ ਸਾਡੇ ਹੱਥ ਇਹੋ ਜਿਹੇ ਪ੍ਰੂਫ ਲੱਗੇ ਆ ਜਿਹੜੇ ਕਿ ਜਿਵੇਂ ਮਾਨ ਸਾਹਿਬ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਨਾਂ ਨਾਲ ਆਈ ਹੈ ਸਰਕਾਰ, ਤਾਂ ਅਸੀਂ ਤਾਂ ਮਾਨ ਸਾਹਿਬ ਦਾ ਸਾਥ ਦੇ ਰਹੇ ਹਾਂ ਨਾ, ਅਸੀਂ ਵਿਰੁੱਧ ਥੋੜ੍ਹੀ ਚੱਲ ਰਹੇ ਹਾਂ। ਅਸੀਂ ਤਾਂ ਕਹਿ ਰਹੇ ਹਾਂ ਵੀ ਆਹ ਖਜ਼ਾਨੇ ਨੂੰ ਚੂਨਾ ਲਾ ਰਹੀ ਹੈ। ਤੁਸੀਂ ਤਾਂ ਕਹਿੰਦੇ ਇੱਕ ਪੈਸਾ ਨਹੀਂ ਬਾਹਰ ਜਾਊਗਾ, ਕਰੋੜਾਂ ਰੁਪਈਆ ਬਾਹਰ ਜਾ ਰਿਹਾ, ਅਤੇ ਅਸੀਂ ਤਾਂ ਤੁਹਾਡਾ ਸਾਥ ਦੇ ਰਹੇ ਹਾਂ। ਸਾਨੂੰ ਪੱਕੇ ਕਰਨਾ ਬਾਅਦ ਦੀ ਗੱਲ ਹੈ, ਸਾਨੂੰ ਘੱਟੋ ਘੱਟ ਸੈਲਰੀਆਂ ਤਾਂ ਦੇ ਦਿਓ ਜਿਹਦੇ ਨਾਲ ਸਾਡੇ ਚੁੱਲ੍ਹੇ ਆ ਜਿਹੜੇ ਉਹ ਚੱਲ ਪੈਣ, ਸਾਡੇ ਬੱਚਿਆਂ ਦੀਆਂ ਫੀਸਾਂ ਜਾਂ ਸਾਡੇ ਘਰ ਦਾ ਜਿਹੜਾ ਰੋਜ਼ ਦਾ ਖਰਚ ਹੈ ਉਹ ਚੱਲ ਪਵੇ, ਉਨੀ ਕੁ ਸੈਲਰੀ ਦੇ ਦਿਓ ਅਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਤਾਂ ਕਰੋ। ਕਿਉਂ
ਤੁਸੀਂ ਇੱਕ ਗੱਲ ਕਹੀ, ਤੁਸੀਂ ਕਿਹਾ ਕਿ ਕਰੋੜਾਂ ਰੁਪਇਆ ਬਾਹਰ ਜਾ ਰਿਹਾ, ਕਿਸ ਤਰੀਕੇ ਦੇ ਨਾਲ ਬਾਹਰ ਜਾ ਰਿਹਾ? ਕੀ ਇਹ ਜਿਹੜੀਆਂ ਐਂਬੂਲੈਂਸਾਂ ਸਾਰੀਆਂ ਠੇਕੇ ਤੇ ਚੱਲ ਰਹੀਆਂ ਨੇ, ਕਿਸੇ ਕੰਪਨੀ ਨੂੰ ਠੇਕਾ ਦਿੱਤਾ ਇਹਦਾ?
ਬਿਲਕੁਲ ਜੀ, ਇਹਨੂੰ ZHL ਨਾਂ ਦੀ ਕੰਪਨੀ ਹੈ ਜਿਹਨੂੰ ਠੇਕਾ ਦਿੱਤਾ। ਸਰਕਾਰ ਨਾਲ ਇਕਰਾਰਨਾਮੇ ਤਹਿਤ ਇੱਕ ਐਂਬੂਲੈਂਸ ਨੂੰ 1,45,000 ਰੁਪਈਆ ਮਿਲਦਾ ਅਤੇ ਉਸ ਤੋਂ ਬਿਨਾਂ ਇਕਰਾਰਨਾਮੇ ਦੇ ਵਿੱਚ ਦਰਜ ਹੈ ਵੀ ਜੇਕਰ ਐਂਬੂਲੈਂਸ ਇੱਕ ਦਿਨ ਤੋਂ ਵੱਧ ਆਫ ਰੋਡ ਰਹਿੰਦੀ ਹੈ, ਵੀ ਖਰਾਬ ਹੋ ਜਾਂਦੀ ਹੈ, ਤਾਂ ਇਹਨਾਂ ਨੂੰ 5000 ਪੈਨਲਟੀ, ਜੇ 2 ਦਿਨ ਤਾਂ 10,000, ਵੱਧ ਤੋਂ ਵੱਧ 5 ਦਿਨ ਇਹਨਾਂ ਨੂੰ ਜਿਹੜਾ ਟਾਈਮ ਦਿੱਤਾ ਗਿਆ ਮੇਜਰ ਐਕਸੀਡੈਂਟ ਦੇ ਵਿੱਚ। ਅਤੇ ਇਹ ਤਾਂ ਸਾਲ-ਸਾਲ ਤੋਂ ਥਾਣਿਆਂ ਦੇ ਵਿੱਚ ਖੜ੍ਹੀਆਂ, ਕੋਈ 2 ਸਾਲਾਂ ਤੋਂ ਖੜ੍ਹੀਆਂ, ਕੋਈ ਗੰਗਾ ਨਗਰ 1 ਮਹੀਨੇ ਤੋਂ ਕੰਮ ਕਰਵਾਈ ਜਾ ਰਹੀ ਹੈ। ਦੇਖੋ ਤੁਸੀਂ ਇੱਥੇ ਪੰਜਾਬ ਦੇ ਵਿੱਚ ਆਪਣੇ ਐਡੀਆਂ ਮਹਿੰਗੀਆਂ ਕਾਰਾਂ ਦੀਆਂ ਏਜੰਸੀਆਂ, ਐਡੇ ਮਹਿੰਗੇ ਫੈਕਟਰੀਆਂ ਮਾਨ ਸਾਹਿਬ ਲਿਆਉਣ ਦੀ ਗੱਲ ਕਰ ਰਹੇ ਆ, ਤਾਂ ਕੀ ਉਹ ਇੱਕ 15 ਲੱਖ ਦੀ ਫੋਰਸ ਏਜੰਸੀ ਦੀ ਐਂਬੂਲੈਂਸ ਹੈ ਫੋਰਸ ਦੀ, ਤੇ ਉਹਨੂੰ ਗੰਗਾਨਗਰ ਤੋਂ ਕਿਉਂ ਕੰਮ ਕਰਵਾਇਆ ਜਾ ਰਿਹਾ? ਇਸ ਲਈ ਕਿ ਅਸੀਂ ਕਾਗਜ਼ਾਂ 'ਚ ਦਿਖਾ ਰਹੇ ਹਾਂ ਕਿ ਕੱਲ੍ਹ ਨੂੰ ਅਸੀਂ ਟੈਂਡਰ ਲੈਣਾ ਤਾਂ ਉਹਦਾ ਖਰਚਾ ਜਿਹੜਾ ਸਰਕਾਰ ਨੂੰ ਦਿਖਾਇਆ ਜਾਵੇ ਵੀ ਅਸੀਂ ਰਿਪੇਅਰ ਤੇ ਤਾਂ ਇੰਨੇ ਲਾ ਦਿੰਦੇ ਹਾਂ। ਉਹ ਐਂਬੂਲੈਂਸ ਦਾ ਕੰਮ ਤਾਂ 2 ਦਿਨਾਂ ਦੇ ਵਿੱਚ ਹੋ ਜਾਣਾ ਸੀ, ਉਹਨੂੰ 1 ਮਹੀਨਾ ਬੰਦ ਕਿਉਂ ਰੱਖਿਆ ਗਿਆ? ਉਹਦਾ ਡੀਜ਼ਲ ਬਚਦਾ। ਤੇ ਉਸ ਤੋਂ ਬਿਨਾਂ ਜਿਹੜੀ ਮੈਨ ਪਾਵਰ ਹੈ ਉਹ ਅੱਜ ਵੀ ਨਹੀਂ ਇਹਨਾਂ ਕੋਲੇ ਪੂਰੀ। ਤੇ ਗੌਰਮੈਂਟ ਤੋਂ ਜਿੱਦਾਂ ਇਹਨਾਂ ਨੂੰ ਮੰਨ ਲਓ 1500 ਦਾ ਇਹਨਾਂ ਤੋਂ ਪੈਸਾ ਮਿਲਦਾ ਗੌਰਮੈਂਟ ਤੋਂ, ਇਹ ਪੂਰਾ ਕਰਕੇ ਉਹ ਮੁਲਾਜ਼ਮ ਉਹ 'ਤੇ ਪੂਰੇ ਨਹੀਂ ਗਏ, ਗੱਡੀਆਂ ਥਾਣਿਆਂ ਦੇ ਵਿੱਚ ਏਜੰਸੀਆਂ ਦੇ ਵਿੱਚ ਖੜ੍ਹੀਆਂ ਤਾਂ ਪੈਸਾ ਪੂਰਾ ਲੈ ਰਹੇ ਆ ਤੇ ਫੇਕ ਹਾਜ਼ਰੀਆਂ ਪਾ ਕੇ ਹੁਣ ਥਾਣੇ ਦੇ ਵਿੱਚ ਖੜ੍ਹੀ ਐਂਬੂਲੈਂਸ ਦੀ ਹਾਜ਼ਰੀ ਸਾਡੇ ਮੁਲਾਜ਼ਮਾਂ ਦੀ ਪਾਈ ਜਾ ਰਹੀ ਹੈ। ਤੇ ਉਸ ਤੋਂ ਬਿਨਾਂ ਇਨਸੈਂਟਿਵ ਹੈ ਜਿਹੜਾ ਇੱਕ ਐਂਬੂਲੈਂਸ ਡੇਲੀ ਦਾ ਜਿਹੜਾ 120 ਕਿਲੋਮੀਟਰ ਉਹਨੇ ਚੱਲਣਾ ਕਾਗਜ਼ਾਂ ਦੇ ਤਹਿਤ, ਉਸ ਤੋਂ ਬਿਨਾਂ ਜੇਕਰ ਉਹ ਜ਼ਿਆਦਾ ਚੱਲਦੀ ਹੈ ਤਾਂ ਇਹਨਾਂ ਨੂੰ ਕਰੋੜਾਂ ਰੁਪਈਆ ਜਿਹੜਾ ਇਨਸੈਂਟਿਵ ਮਿਲਦਾ। ਤੇ ਕੰਮ ਤਾਂ ਅਸੀਂ ਕਰਦੇ ਹਾਂ ਨਾ, ਅਸੀਂ ਜਿਹੜੇ ਉਹ ਜ਼ਿਆਦਾ ਕੇਸ ਜ਼ਿਆਦਾ ਮਰੀਜ਼ ਲੈ ਕੇ ਜਾਂਦੇ ਹਾਂ ਤੇ ਉਹ ਇਨਸੈਂਟਿਵ ਕੰਪਨੀ ਨੂੰ ਦਿੱਤਾ ਜਾਂਦਾ। ਕੀ ਉਹਦੇ ਵਿੱਚ ਸਾਡਾ ਕੋਈ ਸ਼ੇਅਰ ਹੋਣਾ ਨਹੀਂ ਚਾਹੀਦਾ? ਕੀ ਸਾਨੂੰ ਇੱਕ ਸਾਡਾ ਇਨਕਰੀਮੈਂਟ ਸੀਗਾ 500 ਰੁਪਈਆ ਲੱਗਦਾ ਸੀਗਾ, 2014 ਤੱਕ ਲੱਗਿਆ। ਜੇ ਅੱਜ ਤੱਕ ਉਹ ਲੱਗਦਾ ਰਹਿੰਦਾ ਤਾਂ ਸ਼ਾਇਦ ਮੈਡਮ ਅਸੀਂ ਅੱਜ 17-18 ਹਜ਼ਾਰ ਸਾਡੀ ਤਨਖਾਹ ਹੋ ਜਾਣੀ ਸੀ ਤੇ ਸ਼ਾਇਦ ਅਸੀਂ ਨਾ ਸਾਨੂੰ ਇਹ ਸੜਕਾਂ 'ਤੇ ਆਉਣਾ ਪੈਂਦਾ।
ਤੁਸੀਂ 17,000 17-18 ਹਜ਼ਾਰ ਦੀ ਗੱਲ ਕੀਤੀ, ਮੈਂ ਤਾਂ ਕਹਿੰਦੀ ਉਹ ਵੀ ਬਹੁਤ ਬੇਸਿਕ ਪੇ ਆ ਅੱਜ ਦੀ ਮਹਿੰਗਾਈ ਦੇ ਵਿੱਚ। ਤੇ ਫਿਰ ਮੌਜੂਦਾ ਤੁਹਾਡੀ ਸੈਲਰੀ ਕਿੰਨੀ ਕੁ ਹੈਗੀ ਹੈ ਜਿਹੜੀ ਤੁਸੀਂ 17-18 ਹਜ਼ਾਰ ਦੀ ਉਮੀਦ ਲਾ ਕੇ ਚੱਲਦੇ ਹੋ?
ਸਾਡੀ 10,000 ਜੀ। ਤੇ ਕਈ ਵਾਰੀ ਤਾਂ ਜਨਵਰੀ ਦੇ ਵਿੱਚ ਜਿਹੜੇ ਸਿਹਤ ਮੰਤਰੀ ਸਾਹਿਬ ਨੇ ਕਿਹਾ ਸੀ 5,000 ਵੱਧ ਕੇ ਆਊਗੀ, ਉਹ ਸਾਡੀ ਦਿੱਤੀ 5,000 ਉਹਨਾਂ ਨੇ ਕੱਟ ਲਈ ਜੀ।
ਅੱਛਾ।
ਤੇ ਉਸ ਤੋਂ ਬਾਅਦ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਜੀ ਨਾਲ ਮੀਟਿੰਗ ਹੋਈ, ਸਿਹਤ ਮੰਤਰੀ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ, ਉਹ ਕਹਿੰਦੇ ਜਲਦੀ ਤੁਹਾਡੀਆਂ ਇਹ ਤਾਂ ਮੰਗ ਹੀ ਛੋਟੀ ਜਿਹੀ ਆ, ਜਲਦੀ ਪੂਰੀ ਕਰ ਦਿਆਂਗੇ। ਹੁਣ ਤੁਸੀਂ ਸਾਡੇ ਜਿਹੜੇ ਇਸ ਸੰਘਰਸ਼ ਨਾਲ ਕੀ ਹੁੰਦਾ ਜੀ, ਜਦੋਂ ਅਸੀਂ ਕੋਈ ਪ੍ਰੈਸ ਕਾਨਫਰੰਸ ਕਰਦੇ ਹਾਂ ਤਾਂ ਕੰਪਨੀ ਉਹ ਪ੍ਰੈਸ ਦੇ ਡਰੋਂ ਜਾਂ ਲੋਕਾਂ 'ਚ ਆਵਾਜ਼ ਜਾਣ ਨਾਲ 200 ਟਾਇਰ 100 ਬੈਟਰੀ ਇੱਕੇ ਦਿਨ ਮੰਗਵਾ ਲੈਂਦੀ ਹੈ। 200 ਟਾਇਰ ਜੇ ਅੱਜ ਐਂਬੂਲੈਂਸਾਂ 'ਤੇ ਪਏ ਆ ਤਾਂ ਘੱਟੋ ਘੱਟ 50 ਐਂਬੂਲੈਂਸਾਂ ਦੇ ਦੋ ਦੋ ਟਾਇਰ ਜੇ ਚੇਂਜ ਹੋਏ ਆ ਤਾਂ 50 ਐਂਬੂਲੈਂਸਾਂ ਕੀ ਉਹ ਟਾਇਰਾਂ ਬਿਨਾਂ ਚੱਲ ਰਹੀਆਂ ਸੀ? ਕਿ ਸਰਕਾਰ ਨੂੰ ਇਸ 'ਚ ਕੋਈ ਧਿਆਨ ਨਹੀਂ? ਇਹ 'ਚ ਕੀ ਹੈ ਜੀ, DMC SMO ਵੱਡੇ ਪੱਧਰ 'ਤੇ ਸਰਕਾਰ ਨਾਲ ਉਹ ਕੰਪਨੀ ਨਾਲ ਰਲੇ ਹੋਏ ਆ, ਉਹ ਫੇਕ ਜਿਹੜੀਆਂ ਮਤਲਬ ਰਿਪੋਰਟਾਂ ਬਣਾ ਕੇ ਅੱਜ ਵੀ ਇਹੀ ਹੋਣਾ, ਇਹ ਇਨਕੁਆਇਰੀ ਚੱਲ ਰਹੀ ਹੈ। ਇਹ 'ਚ ਇੱਕ ਡਾਇਰੈਕਟਰ ਹੈ ਜਿਹੜੇ ਅਨਿਲ ਗੋਇਲ ਜੀ ਆ, ਉਹ ਇਮਾਨਦਾਰ ਆਫੀਸਰ ਆ ਜਿਹੜੇ ਹੁਣੀ ਆਏ ਆ ਇੱਥੇ, ਉਹ ਜ਼ਰੂਰ ਇਹ 'ਚ ਇੰਟਰਸਟ ਨਾਲ ਥੋੜ੍ਹਾ ਕੰਮ ਕਰ ਰਹੇ ਆ, ਪਰ ਮੈਨੂੰ ਲੱਗਦਾ ਉਹਨਾਂ ਨੂੰ ਦਬਾ ਲਿਆ ਜਾਊਗਾ, ਕਿਉਂਕਿ SMO DMC ਜਿਹੜੇ ਇਹਨਾਂ ਨਾਲ ਮਿਲੇ ਹੋਏ ਆ, ਸਾਰੇ ਨਹੀਂ ਮੈਂ ਕਹਿਣਾ ਚਾਹੁੰਦਾ, ਇਮਾਨਦਾਰ ਵੀ ਹੈਗੇ ਆ। ਉਹ ਗਲਤ ਰਿਪੋਰਟ ਹੈ ਜਿਹੜੀ ਉਹ ਇਹਨਾਂ ਨੂੰ ਭੇਜ ਕੇ ਸਰਕਾਰ ਦੇ ਟੇਬਲ 'ਤੇ ਫਿਰ ਦਿਖਾਉਣਗੇ ਜੀ ਦੇਖੋ ਇਹ ਯੂਨੀਅਨ ਆ ਜਿਹੜੀ ਵੈਸੇ ਹੀ ਪ੍ਰੋਪੋਗੈਂਡਾ ਕਰੀ ਜਾਂਦੀ ਹੈ, ਆਪਣੀਆਂ ਤਾਂ ਐਂਬੂਲੈਂਸਾਂ ਸਹੀ ਹੈ। ਉਹ ਫਿਰ ਕਿਤੇ ਨਾ ਕਿਤੇ ਸਾਡੀ ਤਾਂ ਜਿਹੜੀ ਤਨਖਾਹ ਵਧਣੀ ਨਾ ਵਧਣੀ ਉਹ ਦੂਰ ਦੀ ਗੱਲ ਹੈ, ਫਿਰ ਪੰਜਾਬ ਦੇ ਲੋਕਾਂ ਨੂੰ ਉਹੀ ਬਿਨਾਂ ਆਕਸੀਜਨ ਮਾਸਕ, ਬਿਨਾਂ ਪਲਸ ਆਕਸੀਮੀਟਰ, ਬਿਨਾਂ ਟਾਇਰਾਂ ਦੇ ਉਹੀ ਐਂਬੂਲੈਂਸਾਂ ਪੰਜਾਬ ਦੇ ਲੋਕਾਂ ਨੂੰ ਫਿਰ ਉਹ ਜਾਨਾਂ ਲੈਣਗੀਆਂ। ਤੇ ਫਿਰ ਮੈਨੂੰ ਲੱਗਦਾ ਉਦੋਂ ਤੱਕ ਤਾਂ ਅਸੀਂ ਸ਼ਾਇਦ ਇਸ ਸੰਘਰਸ਼ ਦੇ ਇਸ ਜਿਹੜਾ ਇਹਨਾਂ ਦਾ ਘੁਟਾਲਾ ਉਹਦੇ ਖਿਲਾਫ ਖੜ੍ਹੇ ਨਹੀਂ ਹੋਵਾਂਗੇ, ਕਿਉਂਕਿ ਸਾਡੇ ਹਰ ਰੋਜ਼ ਇਹ ਮੁਲਾਜ਼ਮ 20-30 ਕੱਢੀ ਜਾ ਰਹੇ।
ਨਹੀਂ, ਤੁਸੀਂ ਇੱਕ ਗੱਲ ਕਹੀ ਕਿ 200 ਟਾਇਰ ਮੰਗਵਾਏ, 50 ਵੈਨਾਂ ਦੇ ਉੱਤੇ ਲਗਾ ਦਿੱਤੇ, ਲੇਕਿਨ ਵੈਨਾਂ ਦੇ ਅੰਦਰ ਦੇ ਹਾਲਾਤ ਵੀ ਮਾੜੇ ਨੇ। ਅਸੀਂ ਪਿਛਲੀ ਵਾਰ ਜਿਸ ਵਕਤ 108 ਐਂਬੂਲੈਂਸਾਂ ਉੱਥੇ ਖੜ੍ਹਾਈਆਂ ਸੀਗੀਆਂ, ਅਸੀਂ ਤਾਂ ਦੇਖਣ ਵੀ ਆਏ, ਅੰਦਰ ਬਥੇਰਿਆਂ ਦੇ ਅੰਦਰ ਤਾਂ ਕੁਝ ਦੇਖਣ ਵਾਲੀ ਥਾਂ ਹੀ ਨਹੀਂ ਸੀ, ਜੰਗਾਲੀਆਂ ਹੋਈਆਂ ਗੱਡੀਆਂ ਸਾਰੀਆਂ, ਉਹਨਾਂ ਦੇ ਚਾਬੀ ਲਾਉਣ ਦੀ ਥਾਂ ਨਹੀਂ, ਬਥੇਰੀਆਂ ਹਾਲਾਤ ਮਾੜੇ ਸੀ। ਕੀ ਅੰਦਰੋਂ ਉਸ ਤਰੀਕ ਤੋਂ ਬਾਅਦ ਅੱਜ ਤੱਕ ਕੋਈ ਮੁਰੰਮਤ ਕਰਵਾਈ ਗਈ ਕਿਸੇ ਇੱਕ ਵੈਨ ਦੀ ਵੀ?
ਨਹੀਂ, ਬਿਲਕੁਲ ਨਹੀਂ ਜੀ। ਤੁਸੀਂ ਜੇ ਇਹਨਾਂ ਤੋਂ ਇੱਕ ਵੀ ਵਾਸ਼ਿੰਗ ਦਾ ਬਿੱਲ ਕਢਵਾ ਦਿਓ ਜੇ ਕੰਪਨੀ ਕੋਲੋਂ ਵੀ ਇੱਕ ਕਿਤੇ ਇਹਨਾਂ ਨੇ ਗੱਡੀ ਧਵਾਈ ਹੋਵੇ, ਤਾਂ ਉਹ ਵੀ ਨਹੀਂ ਕੀਤਾ, ਮੁਰੰਮਤ ਦੀ ਤਾਂ ਦੂਰ ਦੀ ਗੱਲ ਹੈ ਜੀ। ਉਸ ਤੋਂ ਬਿਨਾਂ ਆਕਸੀਜਨ ਜਿਹੜੀ ਸਭ ਤੋਂ ਐਂਬੂਲੈਂਸ ਦੇ ਵਿੱਚ ਜ਼ਰੂਰੀ ਹੈ, ਤੇ ਉਹ ਪਾਈਪਾਂ ਜਿਹੜੀਆਂ ਉਹ ਲੀਕ, ਸਿਲੰਡਰ ਨਹੀਂ ਸਾਰੇ ਲੀਕ, ਵਿੱਚੋਂ ਉਹਦੇ ਬੈਠਣ ਪੈਣ ਵਾਲਾ ਪੇਸ਼ੈਂਟ ਦੇ ਕੁਛ ਵੀ ਨਹੀਂ ਅੱਜ ਤੱਕ ਕਰਵਾਇਆ ਜੀ। ਉਹਨਾਂ 'ਚ ਕੀ ਹੈ ਜੀ, ਸਰਕਾਰ ਨੂੰ ਇਹ 20-30 ਗੱਡੀਆਂ ਦੀ ਰਿਪੋਰਟ ਜਿਹੜੀ ਸੌਂਪੀ ਵੀ ਹੈ, ਕੰਡਮ ਦੇ ਵਿੱਚ ਪਾਈਆਂ ਹੋਈਆਂ, ਕੰਪਨੀ ਜਿਹੜੀ ਗੱਲੋਂ ਨਿਕਲ ਜਾਂਦੀ ਹੈ, ਤੇ ਉਹ ਜੇ ਕੰਡਮ ਦੇ ਵਿੱਚ ਪਾਈਆਂ ਉਹਦਾ ਪੈਸਾ ਕਿਉਂ ਲਈ ਜਾ ਰਹੇ ਹੋ? ਉਹ ਸੇਵਾ ਦੇ ਨਾਂ ਤੇ ਚਲਾ ਲਓ, ਕੱਲਾ ਡੀਜ਼ਲ ਲੈ ਲਓ, 1,45,000 ਕਿਉਂ ਲਈ ਜਾ ਰਹੇ ਹੋ? ਦੂਸਰੀ ਗੱਲ, ਨਵੀਆਂ ਗੱਡੀਆਂ 2021 ਮਾਡਲ ਆ ਸੀਐਮ ਸਾਹਿਬ ਦੇ ਕਾਫਲੇ 'ਚ ਹੈ, 2021-22 ਮਾਡਲ ਹੋਊ। ਬਠਿੰਡੇ ਵੀ ਅਸੀਂ ਜਦੋਂ ਸੀਐਮ ਸਾਹਿਬ ਰੁਕਦੇ ਆ ਧੱਕਾ ਲਾ ਕੇ ਲੈ ਕੇ ਜਾਂਦੇ ਆ, ਤੇ ਉਸ ਤੋਂ ਬਾਅਦ ਸਾਡੇ ਫੇਰ 10 ਜਣੇ ਸਟਾਫ ਲੈ ਕੇ ਜਾਂਦੇ ਆ ਕੋਈ ਪ੍ਰਾਈਵੇਟ ਬਾਹਰੋਂ ਬੁਲਾ ਕੇ, ਉਹਨਾਂ ਨੂੰ ਫੇਰ ਉਹ ਆਫੀਸਰ ਆ ਜਿਹੜੇ ਉਹ ਕਹਿੰਦੇ ਤੁਹਾਡੇ ਤੇ ਪਰਚਾ ਦੇਵਾਂਗੇ, ਤੁਸੀਂ ਅਗਲੀ ਵਾਰ ਠੀਕ ਕਰਵਾ ਕੇ ਲਿਆਇਓ। ਹੁਣ 10,000 ਦੇ ਵਿੱਚ ਅਸੀਂ ਕਿੱਥੋਂ BMW ਲੈ ਜਾਈਏ ਨਾਲ? ਸਾਨੂੰ ਤਾਂ 10,000 ਦਾ ਤਨਖਾਹ ਦਿੰਦੇ ਆ, ਅਸੀਂ ਕੀ ਠੀਕ ਕਰਵਾਈਏ? ਤੇ ਬਾਰ-ਬਾਰ ਪ੍ਰੈਸ਼ਰ ਆ ਸਾਡੇ ਤੇ, ਸਰਕਾਰ ਨੂੰ ਕੋਈ ਨਹੀਂ ਕਹਿ ਰਿਹਾ, ਜਾਂ ਇਹ ਕੰਪਨੀ ਨੂੰ ਤਾਂ ਕੋਈ ਕਹਿ ਹੀ ਨਹੀਂ ਰਿਹਾ। ਇਹ ਕੰਪਨੀ ਦੇ ਮੁਲਾਜ਼ਮ ਅੱਜ ਵੀ ਜਿਹੜੇ 1000 ਰੁਪਏ ਦਾ ਡੇਲੀ ਇਹਨਾਂ ਦਾ ਜੂਸ ਦਾ ਖਰਚਾ ਪੈਂਦਾ, ਜਾ ਕੇ ਉੱਥੇ BPSC ਜਾਂਦੇ ਆ, ਪਤਾ ਨਹੀਂ ਉਹ ਪਿਲਾਉਂਦੇ ਆ ਜਾਂ ਨਹੀਂ ਪਿਆਉਂਦੇ, ਉਹ ਨਹੀਂ ਪਤਾ। ਤੇ ਬਾਕੀ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ 1.5 ਲੱਖ 2 ਲੱਖ, ਕਲੇਮ ਦਾ ਹੀ 30-30 ਹਜ਼ਾਰ ਲੈ ਜਾਂਦੇ ਜੀ, 40-40 ਹਜ਼ਾਰ ਕਲੇਮ ਦਾ ਬੈਠੇ ਬੈਠੇ।
ਬਿਲਕੁਲ, ਦੇਖੋ ਇਹ ਹਾਲਾਤ ਨੇ 108 ਐਂਬੂਲੈਂਸਾਂ ਦੇ ਇਸ ਵਕਤ। ਇਹਨਾਂ ਨੂੰ ਸਮਰਥਨ ਦੇਣ ਦੇ ਲਈ, ਇਹਨਾਂ ਦੇ ਨਾਲ ਖੜੇ ਹੋਣ ਦੇ ਲਈ ਜਿਹੜੇ NSUI ਦੇ ਪ੍ਰਧਾਨ ਨੇ ਈਸ਼ਰਪ੍ਰੀਤ ਸਿੱਧੂ, ਉਹ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਈਸ਼ਰ, ਜਿਸ ਵਕਤ ਅਸੀਂ ਇਹ ਹਾਲਾਤਾਂ ਦੀ ਗੱਲ ਕਰਦੇ ਹਾਂ, ਜਿਹੜੇ ਹਾਲਾਤ ਸਾਨੂੰ ਸੂਬਾ ਪ੍ਰਧਾਨ ਦੱਸ ਰਹੇ ਨੇ ਕਿ ਇਹ ਹਾਲਾਤ ਨੇ ਐਂਬੂਲੈਂਸਾਂ ਦੇ ਅੰਦਰ ਦੇ ਔਰ ਇਹ ਹਾਲਾਤਾਂ ਦੇ ਨਾਲ ਇਹ ਲੋਕ ਕੰਮ ਕਰ ਰਹੇ ਨੇ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਾਲਾਤ ਕਿਤੇ ਸਿਹਤ ਦੀ ਸੁਧਾਰ ਵੱਲ ਕਦਮ ਦਿਸ ਰਿਹਾ ਹੋਵੇ?
ਮੈਮ, ਪਹਿਲਾਂ ਤਾਂ ਮੈਂ ਨਾ ਤੁਹਾਨੂੰ ਆਹ ਵੀਡੀਓ ਦਿਖਾਉਣੀ ਚਾਹੁੰਦਾ। ਇਹ ਵੀਡੀਓ ਸੀਐਮ ਸਾਹਿਬ ਦੇ ਕਾਫਲੇ ਦੀ ਆ ਤੇ ਆਹ ਦੇਖੋ ਐਂਬੂਲੈਂਸ ਨੂੰ ਧੱਕਾ ਮਾਰਦੇ ਹੋਏ ਨੂੰ, ਉਧਰੋਂ ਸੀਐਮ ਸਾਹਿਬ ਦਾ ਕਾਫਲਾ ਜਾ ਰਿਹਾ, ਇੱਧਰੋਂ ਐਂਬੂਲੈਂਸ ਨਹੀਂ ਸਟਾਰਟ ਹੋ ਰਹੀ। ਇਹ ਪੰਜਾਬ ਦੇ ਮੁੱਖ ਮੰਤਰੀ ਦੇ ਕਾਫਲੇ ਦੀ ਐਂਬੂਲੈਂਸ ਆ, ਜੇ ਇਹਦਾ ਇਹ ਹਾਲ ਆ ਤਾਂ ਸਾਡੇ ਵਰਗੇ ਲੋਕਾਂ ਦਾ ਤਾਂ ਕੀ ਹੀ ਹਾਲ ਹੋਊਗਾ, ਤੁਸੀਂ ਇਹ ਹਿਸਾਬ ਲਾ ਲਓ। ਉਹ ਦੇਖੋ ਹਾਲੇ ਵੀ ਨਹੀਂ ਸਟਾਰਟ ਹੋਈ, ਹਾਲੇ ਵੀ ਨਹੀਂ ਸਟਾਰਟ ਹੋਈ। 10-15 ਬੰਦਿਆਂ ਨੂੰ ਬੁਲਾ ਕੇ ਐਂਬੂਲੈਂਸ ਸਟਾਰਟ ਕੀਤੀ ਜਾ ਰਹੀ ਹੈ। ਉਸ ਤੋਂ ਪਹਿਲਾਂ ਆਮ ਲੋਕਾਂ ਦੀ ਮੈਂ ਜੇਕਰ ਤੁਹਾਨੂੰ ਗੱਲ ਦੱਸ ਦੇਵਾਂ, ਨਵਾਂ ਵਿਆਹਿਆ ਜੋੜਾ, ਦੁਲਹਾ ਵਿਚਾਰਾ ਆਪਣੀ ਸ਼ੇਰਵਾਨੀ ਮੋੜਨ ਜਾ ਰਿਹਾ ਸੀਗਾ, ਉਹਦੀ ਮਾਂ ਪਿਓ ਨੇ ਸਭ ਤੋਂ ਵੱਡਾ ਐਲੀਗੇਸ਼ਨ ਲਾਇਆ। ਉਹ ਕਹਿੰਦੇ ਕਿ ਜੇ ਐਂਬੂਲੈਂਸ ਦੇ ਵਿੱਚ ਆਕਸੀਜਨ ਹੁੰਦਾ ਸਾਡਾ ਮੁੰਡਾ ਬਚ ਜਾਣਾ ਸੀਗਾ। ਇਹ ਹੁਣ ਪਰਚਾ ਕਿਹਤੇ ਬਣਨਾ ਚਾਹੀਦਾ? ਸਭ ਤੋਂ ਪਹਿਲੀ ਗੱਲ ਇਹ ਆ, ਇਹ ਤਾਂ ਸਿੱਧਾ ਤਰੀਕੇ ਦੇ ਨਾਲ ਮਰਡਰ ਆ। ਹੁਣ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਹੈਲਥ ਸਿਸਟਮ 'ਤੇ ਆਵਾਂਗੇ, ਅਸੀਂ ਐਜੂਕੇਸ਼ਨ ਸਿਸਟਮ 'ਤੇ ਆਵਾਂਗੇ, ਅੱਜ ਜੇ ਤੁਸੀਂ ਐਂਬੂਲੈਂਸਾਂ ਦਾ ਹਾਲ ਦੇਖ ਲਓਗੇ, ਉਹ ਐਂਬੂਲੈਂਸਾਂ ਦੇ ਵਿੱਚ ਉਹ ਜਿਹੜੇ ਮੀਟਰ ਤੁਹਾਡੀ ਪਲਸ ਰੇਟ ਚੈੱਕ ਕਰਦੇ ਨੇ ਨਾ, ਉਹ ਵੀ ਨਹੀਂ ਠੀਕ ਹੈਗੇ। ਆਹ ਦੋ ਵਿਚਾਰੇ ਮਰਨ ਵਰਤ 'ਤੇ ਬੈਠੇ ਨੇ, 9-9, 10-10 ਹਜ਼ਾਰ ਰੁਪਏ ਇਹਨਾਂ ਦੀ ਤਨਖਾਹਾਂ ਨੇ। ਇਹ ਮੈਨੂੰ ਪਤਾ ਨਹੀਂ ਚੱਲ ਰਿਹਾ ਇਹ ਕਰ ਕੀ ਰਹੇ ਨੇ। ਅੱਧੀਆਂ ਇਹ ਐਂਬੂਲੈਂਸਾਂ ਅੱਧੀਆਂ ਥਾਣੇ 'ਚ ਖੜ੍ਹੀਆਂ ਨੇ, ਦੱਸੋ ਹੁਣ ਇਹ ਥਾਣੇ 'ਚ ਖੜੀਆਂ ਖੜੀਆਂ ਇਹਨਾਂ ਨੂੰ ਸਰਕਾਰ ਨੂੰ ਸਾਰਾ ਕੁਝ ਹੋ ਰਿਹਾ ਆ, ਬਸ ਇਹਨਾਂ ਦੀ ਤਨਖਾਹ ਨਹੀਂ ਦੇਣੀ।
ਹੂੰ
ਇਹ ਬਹੁਤ ਵੱਡੀ ਗੱਲ ਆ। ਹਰ ਵਰਗ ਅੱਜ ਮੈਮ ਧਰਨੇ ਤੇ ਬੈਠਾ, ਟੀਚਰ ਹੋਣ, ਐਂਬੂਲੈਂਸਾਂ ਵਾਲੇ ਹੋਣ, ਆ ਮੇਰੇ ਨਾਲ ਉਹ ਅੱਗ ਬੁਝਾਉਣ ਵਾਲੇ ਨੇ, ਇਹਨਾਂ ਨੂੰ 8000 ਰੁਪਏ ਦਿੰਦੇ ਨੇ।
ਹੂੰ
ਜਿਹੜੀਆਂ ਫਰੰਟ ਲਾਈਨਰਾਂ ਨੇ, ਜਿਹੜੀਆਂ ਨੇ ਆਪਣੀ ਜਾਨ ਨੂੰ ਜੋਖਿਮ 'ਚ ਪਾ ਕੇ ਜਿਹੜੇ ਕੰਮ ਕਰਦੇ ਨੇ, ਇਹਨਾਂ ਨੂੰ ਵੀ ਮੈਂ ਤਾਂ ਰੱਬ ਮੰਨਦਾ, ਡਾਕਟਰ ਨੂੰ ਤਾਂ ਰੱਬ ਮੰਨਦਾ ਹੀ ਮੰਨਦਾ, ਇਹਨਾਂ ਨੂੰ ਵੀ ਮੈਂ ਰੱਬ ਮੰਨਦਾ ਜਿਹੜੇ ਪਹਿਲਾਂ ਡਾਕਟਰ ਕੋਲ ਲੈ ਕੇ ਆਉਂਦੇ ਨੇ ਮਰੀਜ਼ ਨੂੰ। ਸਭ ਤੋਂ ਪਹਿਲਾਂ ਮੈਮ ਜਦੋਂ ਕੋਈ ਵੀ ਘਰੇ ਘਟਨਾ ਹੋ ਜਾਵੇ ਨਾ, ਬੰਦਾ ਘਬਰਾ ਜਾਂਦਾ, ਬੰਦਾ ਘਬਰਾ ਕੇ ਸਿੱਧਾ ਫੋਨ ਹੀ ਇਹਨੂੰ ਕਰਦਾ ਹਸਪੀਟਲ ਨੂੰ।
ਇਸ਼ਰ, ਆਪਾਂ ਨਾ ਦੇਖਿਆ ਪਿੱਛੇ ਸਮਾਂ ਬੜਾ ਔਖਾ ਨਿਕਲ ਕੇ ਗਿਆ ਕੋਵਿਡ ਦੇ ਵੇਲੇ ਵਾਲਾ, ਲੇਕਿਨ ਹੁਣ ਦੁਬਾਰਾ ਤੋਂ ਕਿਹਾ ਜਾ ਰਿਹਾ ਕੋਵਿਡ ਵੇਵ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਨੋਇਡਾ ਦੇ ਵਿੱਚ ਕੇਸ ਆ ਗਏ ਨੇ, ਉਸ ਤੋਂ ਇਲਾਵਾ ਵੀ ਕੇਸਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਜੇਕਰ ਐਂਬੂਲੈਂਸਾਂ ਦੇ ਇਹ ਹਾਲਾਤ ਨੇ, ਕੀ ਤੁਹਾਨੂੰ ਲੱਗਦਾ ਕਿ ਪੰਜਾਬ ਇਸ ਵਕਤ ਪ੍ਰਿਪੇਅਰ ਹੈਗਾ ਕਿ ਅੱਗੇ ਹਾਲਾਤ ਅਗਰ ਖਰਾਬ ਹੁੰਦੇ ਨੇ?
ਮੈਮ ਦੇਖੋ, ਕੋਵਿਡ ਇਹ ਜਿਹੀ ਮਹਾਮਾਰੀ ਸੀ ਜਿਹੜੇ ਪੰਜਾਬ ਨੇ ਉਸ ਟਾਈਮ ਦੇ ਵਿੱਚ ਮੇਰੇ ਹਿਸਾਬ ਨਾਲ ਜਿੰਨਾ ਮਹਾਰਾਜ ਨੇ ਕੁਝ ਕਰਿਆ ਸਹੀ ਤਰੀਕੇ ਨਾਲ ਉਹਨੂੰ ਟੈਕਲ ਕਰ ਪਾਏ ਸੀ। ਮੈਂ ਕਿਸੇ ਸਰਕਾਰ ਦਾ ਨਹੀਂ, ਮੈਂ ਕਿਸੇ ਨੂੰ ਸ਼੍ਰੇਅ ਦੇਣਾ ਚਾਹੁੰਦਾ, ਚਾਹੇ ਕਾਂਗਰਸ ਦੀ ਸੀਗੀ, ਕਿਸੇ ਦੀ ਵੀ ਸਰਕਾਰ ਸੀਗੀ, ਪਰ ਉਹ ਮਹਾਮਾਰੀ ਸੀਗੀ ਇਹ ਜੀ। ਹੁਣ ਜਿਹੜੀ ਫੇਰ ਜੇ ਕਰੋਨਾ ਵਰਗੀ ਮਹਾਮਾਰੀ ਆ ਗਈ ਮੈਮ, ਇਹ ਤੁਸੀਂ ਇਹ ਹਿਸਾਬ ਲਾ ਲਿਓ ਕਿ ਸਾਡੇ ਕੋਲ ਜਿੱਦਾਂ ਯੂਰਪ 'ਚ ਦੇਖਿਆ ਸੀ ਨਾ, ਲਾਸ਼ਾਂ ਸਾਈਡ 'ਤੇ ਪਈਆਂ ਸੀਗੀਆਂ ਅਤੇ ਉੱਥੇ ਹੀ ਅੱਗ ਲਾ ਜਾਂਦੇ ਸੀ, ਇਹ ਪੰਜਾਬ ਦਾ ਹਾਲ ਹੋਣਾ।
ਹੂੰ
ਬਹੁਤ ਦੁੱਖ ਲੱਗਦਾ ਕਈਆਂ ਨੂੰ ਜੇ ਕਹੀਏ ਕਿ ਪੰਜਾਬ ਦਾ ਇਹ ਹਾਲ ਹੋਣਾ, ਪਰ ਉਹ ਜਦੋਂ ਇਹ ਹੋ ਜਾਊਗਾ ਉਦੋਂ ਲੋਕਾਂ ਨੇ ਕੁਝ ਨਹੀਂ ਕਰ ਪਾਉਣਾ। ਜਦੋਂ ਤੁਹਾਡੇ ਕੋਲ ਪਹਿਲੀ ਸਟੇਜ ਹੀ ਐਂਬੂਲੈਂਸ ਆ, ਦੂਸਰੀ ਸਟੇਜ ਡਾਕਟਰ ਆ, ਤੀਸਰੀ ਸਟੇਜ ਤੁਹਾਡੇ ਕੋਲ ਵੈਂਟੀਲੇਟਰ ਆ, ਚੌਥੀ ਸਟੇਜ 'ਤੇ ਆ ਕੇ ਮੈਮ ਫਿਰ ਬੰਦਾ ਚੌਥੀ ਸਟੇਜ ਤੱਕ ਮਰੀਜ਼ ਹੀ ਨਹੀਂ ਜਾਂਦਾ, ਜਾਂ ਪਹਿਲੀ ਸਟੇਜ 'ਤੇ ਹੀ ਗੱਡੀ ਸਟਾਰਟ ਨਹੀਂ ਹੁੰਦੀ, ਸੀਐਮ ਦੇ ਕਾਫਲੇ ਦੀ ਗੱਡੀ ਸਟਾਰਟ ਨਹੀਂ ਹੁੰਦੀ, ਖੁਦਾ ਨਾ ਖਾਸਤਾ ਸੀਐਮ ਨੂੰ ਰਸਤੇ 'ਚ ਕੁਝ ਹੋ ਜਾਵੇ, ਦੱਸੋ ਜੇ ਸੀਐਮ ਦੇ ਗੱਡੀ ਨਹੀਂ ਸਟਾਰਟ ਹੋਊਗੀ ਕਿੱਦਾਂ ਜਾਊਗਾ ਉਹ ਘਰੇ ਜਾਂ ਕਿੱਦਾਂ ਹਸਪੀਟਲ?
ਹੂੰ ਹੂੰ ਕਲੈਰੀਫਿਕੇਸ਼ਨ ਤਾਂ ਇਹਨਾਂ ਤੋਂ ਮੰਗੀ ਗਈ ਹੈ।
ਕਲੈਰ ਇਹ ਵਿਚਾਰੇ ਕੀ ਕਰਨ? ਤੁਸੀਂ ਇਹਨਾਂ ਦਾ ਬੜੱਪਨ ਦੇਖੋ ਕਿੰਨਾ ਜ਼ਿਆਦਾ ਆ, 1100-1200 ਬੰਦਾ ਇਹ 1100-1200 ਬੰਦਾ ਜੇ ਇਹ ਚਾਹੁੰਦੇ ਇੱਕਦਮ ਹੀ ਚੱਕਾ ਜਾਮ ਕਰ ਸਕਦੇ ਸੀਗੇ। ਤੁਹਾਡੇ ਕੋਲ ਹਾਲੇ ਵੀ ਚਾਬੀਆਂ ਨੇ ਐਂਬੂਲੈਂਸਾਂ ਦੀਆਂ, ਹਾਲੇ ਵੀ ਇਹਨਾਂ ਕੋਲ ਐਂਬੂਲੈਂਸਾਂ ਦੀਆਂ ਚਾਬੀਆਂ ਨੇ।
ਹਾਂਜੀ ਹਾਂਜੀ।
ਇਹਨਾਂ ਦਾ ਬੜੱਪਨ ਦੇਖੋ ਕਿੰਨਾ ਜ਼ਿਆਦਾ ਆ, ਹਾਲੇ ਵੀ ਇਹ ਮਰੀਜ਼ ਚੱਕ ਚੱਕ ਕੇ ਹਸਪੀਟਲ 'ਚ ਲੈ ਕੇ ਆ ਰਹੇ ਨੇ।
ਹੂੰ
ਇਹਨਾਂ ਦੇ ਅੰਦਰ ਇਨਸਾਨੀਅਤ ਆ, ਪਰ ਸੀਐਮ ਸਾਹਿਬ ਦੇ ਅੰਦਰ ਇਨਸਾਨੀਅਤ ਨਹੀਂ ਹੈਗੀ। ਜੇ ਇਹ ਇੱਕ ਵਾਰੀ ਸਾਰੀ ਐਂਬੂਲੈਂਸਾਂ ਲੈ ਕੇ ਖੜਾ ਦੇਣ, ਕੀ ਹੱਲ ਹੋ ਜਾਊਗਾ ਪੰਜਾਬ ਦਾ?
ਹੂੰ
ਬਸ ਮੈਨੂੰ ਇਹ ਗੱਲ ਦੱਸ ਦੇਣ।
ਕੀ ਇਹ ਜਿੱਦਾਂ ਮੁੱਖ ਮੰਤਰੀ ਕਹਿੰਦੇ ਨੇ, ਕਹਿੰਦੇ ਕਿ ਧਰਨੇ ਮੁਜ਼ਾਹਰੇ ਜਾਂ ਇੱਦਾਂ ਦੀਆਂ ਚੀਜ਼ਾਂ ਕਿਸੇ ਚੀਜ਼ ਦਾ ਹੱਲ ਨਹੀਂ, ਕਹਿੰਦੇ ਆ ਕੇ ਸਾਡੇ ਨਾਲ ਟੇਬਲ ਟਾਕ ਕਰੋ, ਅਸੀਂ ਟੇਬਲ 'ਤੇ ਮਸਲਾ ਹੱਲ ਕਰਾਂਗੇ। ਤੁਹਾਨੂੰ ਨਹੀਂ ਲੱਗਦਾ ਕਿ ਮਰਨ ਵਰਤ ਰੱਖਣ ਦੀ ਬਜਾਏ ਜਾ ਕੇ ਮੁੱਖ ਮੰਤਰੀ ਦੇ ਨਾਲ ਗੱਲ ਕਰਨ ਦਾ ਸਮਾਂ ਮੰਗਣਾ ਚਾਹੀਦਾ?
ਅਰੇ ਮੈਮ, ਸਮਾਂ 10 ਵਾਰੀ ਮੰਗ ਲਿਆ ਇਹਨਾਂ ਨੇ, ਇਹਨਾਂ ਨੂੰ ਤਾਂ ਮੰਤਰੀਆਂ ਨੇ ਬੁਲਾ ਵੀ ਲਿਆ, ਮੰਤਰੀਆਂ ਨੇ ਬਿਠਾਇਆ ਵੀ ਇਹਨਾਂ ਨੂੰ ਆਪਣੇ ਕੋਲ, ਗੱਲ ਵੀ ਕਰੀ ਕਿ ਤੁਹਾਡਾ 5000 ਰੁਪਏ ਵਧਾ ਵੀ ਦੇਵਾਂਗੇ।
ਹੂੰ
ਤਨਖਾਹ ਕਿੰਨੀ ਆਈ ਇਕੱਲੀ? 5000 ਰੁਪਏ। 10,000 ਰੁਪਏ 'ਚ ਕਿਹਾ ਸੀਗਾ ਪਲੱਸ 5000 ਕਰ ਦੇਂਗੇ, ਮਤਲਬ 15,000 ਦੇਵਾਂਗੇ। ਇਹਨਾਂ ਤਾਂ ਮੰਤਰੀ ਦੀ ਚਾਹ ਹੀ ਮੈਨੂੰ ਲੱਗਦਾ 5000 ਰੁਪਏ ਦੀ ਪੈ ਗਈ। ਚਾਹ ਤਾਂ ਨਹੀਂ ਪਿਲਾਈ ਸੀ?
ਨਹੀਂ, ਕੁਛ ਨਹੀਂ ਬੁਲਾਇਆ।
ਚਾਹ ਲੈ, ਚਾਹ ਵੀ ਨਹੀਂ ਪਿਲਾਈ 10,000 'ਚ।
ਸਾਨੂੰ ਤਾਂ ਚਾਹ 10,000 ਚ ਪੈ ਗਈ ਉਹਨਾਂ ਦੀ।
ਇਹ ਮੈਮ ਬਹੁਤ ਵੱਡਾ ਮੁੱਦਾ ਆ। ਮੰਤਰੀਆਂ ਕੋਲ ਜਾਣ, ਮੰਤਰੀ ਤਾਂ ਆਪ ਅੱਗਿਓਂ ਨੰਗ ਨਿਕਲਦੇ ਨੇ, ਇਹਨਾਂ ਦੀ ਤਨਖਾਹ ਹੀ ਕੱਢੀ ਜਾਂਦੇ ਨੇ।
ਹੂੰ
ਸਰਕਾਰ ਹਰ ਤਰੀਕੇ ਨਾਲ ਫੇਲ ਆ। ਸਿਰਫ ਫ੍ਰੀ ਬਿਜਲੀਆਂ ਦੇ ਕੇ ਥੋੜ੍ਹੇ ਟਾਈਮ ਵਾਸਤੇ ਲੋਕਾਂ ਨੂੰ ਭਰਮਾ ਸਕਦੀ ਆ, ਪਰ ਜਿਹੜੀ ਐਜੂਕੇਸ਼ਨ, ਹੈਲਥ ਆ, ਉਹ ਬਿਲਕੁਲ ਖਤਮ ਹੋ ਚੁੱਕੀ ਆ। ਜਿਨ੍ਹਾਂ 'ਤੇ ਸਰਕਾਰ ਬਣੀ ਸੀਗੀ, ਹੈਲਥ 'ਤੇ ਸਰਕਾਰ ਬਣੀ ਸੀ, ਮੁਹੱਲਾ ਕਲੀਨਿਕ ਦੇਖ ਲਓ, ਜ਼ੀਰੋ ਹੋਏ ਪਏ ਨੇ। ਉਹ ਮੁਹੱਲਾ ਕਲੀਨਿਕ ਸਿਰਫ ਡਿਸਪਰਿਨ ਦੀ ਦਵਾਈ ਦਿੰਦੇ ਨੇ, ਉਹ ਵੀ ਜੇ ਡਾਕਟਰ ਹੋਵੇ ਤਾਂ ਦਿੰਦੇ ਨੇ। ਤੁਸੀਂ ਉਹ ਲੈ ਕੇ ਜਾਂਦੇ ਹੋਣੇ ਆ ਉੱਥੇ। ਇਹੀ ਚੱਕਰ ਹੈ ਮੈਮ, ਤੇ ਇਹੀ ਚੱਕਰ ਆ। ਗੱਡੀ ਆਏ ਉਹ ਦੇਖੋ, ਉਹ ਵੀਰੇ ਸਾਰੀ ਗੱਡੀ ਮੈਮ।
ਆਜੋ ਚੱਲਦੇ ਹਾਂ, ਗੱਡੀ ਦੇ ਵਿੱਚ ਚੱਲਦੇ ਹਾਂ। ਆਜੋ ਈਸ਼ਰ, ਆਪਾਂ ਨਾ ਗੱਡੀ ਦੇ ਵਿੱਚ ਹੀ ਚੱਲਦੇ ਹਾਂ। ਇੱਕ ਵਾਰੀ ਤੁਹਾਨੂੰ ਨਾ ਉਹ ਗੱਡੀ ਵੀ ਦਿਖਾ ਦਿੰਦੇ ਹਾਂ ਜਿਹੜੀ 108 ਐਂਬੂਲੈਂਸ ਹੈਗੀ ਹੈ, ਉਸ ਦੇ ਅੰਦਰ ਚੱਲਦੇ ਹਾਂ। ਉਹਨਾਂ ਦੇ ਅੰਦਰ ਦੇ ਇੱਕ ਵਾਰੀ ਦ੍ਰਿਸ਼ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਐਂਬੂਲੈਂਸਾਂ ਦੇ ਅੰਦਰ ਦੇ ਹਾਲਾਤ ਕੀ ਨੇ, ਜਿਨ੍ਹਾਂ ਦੇ ਕਾਰਨ ਜਿਹੜੇ ਇਹ 108 ਐਂਬੂਲੈਂਸ ਵਰਕਰ ਨੇ ਇਸ ਵਕਤ ਧਰਨਾ ਲਗਾ ਕੇ ਬੈਠੇ ਨੇ ਕਿ ਐਂਬੂਲੈਂਸਾਂ ਠੀਕ ਹੋਣੀਆਂ ਚਾਹੀਦੀਆਂ ਨੇ। ਪਹਿਲੀ ਚੀਜ਼ ਤਾਂ ਉਹਨਾਂ ਦਾ ਇੱਕ ਬੇਸਿਕ ਮੁੱਦਾ ਇਹ ਹੈ ਔਰ ਦੂਜੀ ਜਿਹੜੀ ਹੈ ਇਹ ਬੇਸਿਕ ਲਾਈਫ ਸਪੋਰਟ ਜਿਹਨੂੰ ਕਿਹਾ ਜਾਂਦਾ, ਕਿਉਂਕਿ ਜੇਕਰ ਅਸੀਂ ਬੇਸਿਕ ਲਾਈਫ ਸਪੋਰਟ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਕੁਝ ਚੀਜ਼ਾਂ ਮੈਂਡੇਟਰੀ ਹੁੰਦੀਆਂ ਨੇ ਕਿ ਜੇਕਰ ਇੱਕ ਬੰਦਾ ਕੋਈ ਵੀ ਮਰੀਜ਼ ਲੈ ਕੇ ਆਉਣਾ ਹੈ ਤੇ ਉਹਦੇ ਵਾਸਤੇ ਇਸ ਗੱਡੀ ਦੇ ਵਿੱਚ ਆਕਸੀਜਨ ਸਿਲੰਡਰ, ਪਲਸ, ਉਹ ਸਾਰੀਆਂ ਚੀਜ਼ਾਂ ਜਿਹੜੇ ਨੇ ਹੋਣੀਆਂ ਚਾਹੀਦੀਆਂ ਨੇ।
ਆਹ ਲਓ ਮੈਮ, ਆਹ ਲਓ।
ਆਹ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਇੱਥੇ ਦੇ।
ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ, ਜੇ ਇਹਦੇ ਬਾਈ ਇਹਦੇ ਵਿੱਚ ਆਕਸੀਜਨ ਮਾਸਕ ਕੱਢਿਓ, ਸਿਲੰਡਰ ਕੱਢਿਓ, ਸਿਲੰਡਰ ਨਹੀਂ।
ਆਕਸੀਜਨ ਮਾਸਕ ਹੈਗਾ, ਬਟ ਇਹਦੇ 'ਚ ਇੱਕ ਸਿਲੰਡਰ ਖਰਾਬ ਹੈਗਾ, ਉਹਦੀ ਨੋਜ਼ਲ ਖਰਾਬ ਹੈ।
ਉਹ ਜੇ ਤੁਸੀਂ ਸੋਚੋ ਜੇ ਬੰਦੇ ਦੀ ਸਾਹ ਨਾਲ ਬਿਮਾਰੀ ਨਾਲ ਮੌਤ ਹੋ ਰਹੀ ਹੋਵੇ, ਤੁਸੀਂ ਉਹਨੂੰ ਆਕਸੀਜਨ ਨਹੀਂ ਦੇ ਸਕਦੇ?
ਆਕਸੀਜਨ ਲੀਕ ਹੈ ਜੀ ਕਦੇ ਕਦੇ, ਮਤਲਬ ਚੱਲ ਪਿਆ ਸਿਲੰਡਰ, ਇਹ ਨਹੀਂ ਪਤਾ ਮਿੰਟ 'ਚ ਮੁੱਕ ਜੇ, ਇਹ ਨਹੀਂ ਪਤਾ ਕਿੰਨੇ ਚਿਰ 'ਚ ਮੁੱਕ ਜੇ ਜੀ।
ਤੁਸੀਂ ਇਹਦੀ ਸ਼ਿਕਾਇਤ ਕਰੀ ਸੀਗੀ?
ਸਾਰਾ ਕੁਝ ਦੱਸਿਆ ਹੋਇਆ ਜੀ। ਇਹਦੇ 'ਚ ਨਾ ਤਾਂ ਕੋਈ ਬੀਪੀ ਆਪਰੇਟਸ ਆ ਜੀ, ਸਭ ਤੋਂ ਮੇਨ ਚੀਜ਼ ਹੁੰਦੀ ਹੈ ਜਿਹੜੀ, ਨਾ ਹੀ ਪਲਸ ਆਕਸੀਮੀਟਰ ਹੈ ਜੀ, ਪਲਸ ਆਕਸੀਮੀਟਰ ਵੀ ਹੈ ਨਹੀਂ ਗਾ।
ਅੱਛਾ, ਜਿਹੜੀ ਉਹ ਹੱਥ ਵਾਲੀ ਪਲਸ ਵਾਲੀ ਹੈ
ਮੈਨੂੰ 8 ਮਹੀਨੇ ਹੋ ਗਏ ਲਗਾਤਾਰ ਇਸ ਗੱਡੀ 'ਤੇ ਡਿਊਟੀ ਕਰ ਰਿਹਾ ਗਾ। ਉਹ 8 ਮਹੀਨਿਆਂ ਤੋਂ ਮੈਂ ਲਗਾਤਾਰ ਇਸ ਗੱਲ ਲਈ ਕਹਿ ਰਿਹਾ, ਨਾ ਮੈਨੂਅਲ ਹੈ ਨਾ ਆਟੋਮੈਟਿਕ ਹੈ। ਮਤਲਬ ਚੱਲਣਾ ਤਾਂ ਕੀ ਹੈ, ਨੋਟ ਵਰਕਿੰਗ 'ਚ ਤਾਂ ਕੀ ਹੈ, ਹੈ ਹੀ ਨਹੀਂ ਹੈ।
ਮੈਮ, ਆਹ ਦੇਖ ਲਓ, ਆਹ ਦੇਖ ਲਓ,
ਅੱਛਾ, ਵੈਸੇ ਬੇਸਿਕ ਲਾਈਫ ਸਪੋਰਟ ਜਿਹੜੀ ਐਂਬੂਲੈਂਸ ਹੈਗੀ, ਉਹ 'ਚ ਹੋਣਾ ਕੀ ਕੀ ਚਾਹੀਦਾ ਆ ਬੇਸਿਕਲੀ?
ਸਕਸ਼ਨ ਮਸ਼ੀਨ ਹੋਣੀ ਚਾਹੀਦੀ ਹੈ, ਬੀਪੀ ਆਪਰੇਟਸ ਚਾਹੀਦਾ, ਆਕਸੀਮੀਟਰ ਚਾਹੀਦਾ ਅਤੇ ਆਕਸੀਮੀਟਰ ਵਗੈਰਾ ਚਾਹੀਦੇ ਹੈਗੇ ਤਾਂ ਪ੍ਰੈਸ਼ਰ।
ਆਹ ਤੁਸੀਂ ਅੰਦਰ ਜੇ ਦੇਖੋ ਨਾ, ਕਿਲੋ ਕਿਲੋ ਮਿੱਟੀ ਚੱਕੀ ਹੋਈ ਹੈ।
ਬਿਲਕੁਲ, ਅੰਦਰ ਵੀ ਚੱਲਦੇ ਆ।
ਆਹ ਦੇਖ ਲੈ ਭਰਾਵਾ, ਮਿੱਟੀ ਦਾ ਹਾਲ ਦੇਖ ਲੈ, ਆਹ ਦੇਖ ਮਿੱਟੀ ਦੇਖ ਲੈ ਥੱਲੇ, ਇਹ ਆਹ ਦੇਖ ਲਓ।
ਇਸ ਵਕਤ ਇਸ ਗੱਡੀ ਦਾ ਹਾਲ ਜਿਹੜਾ ਆ,
ਇਹ ਹੁਣ ਮੈਨੂੰ ਜਦੋਂ ਇਹ ਚੀਜ਼ਾਂ ਚੱਲਣਗੀਆਂ ਤਾਂ ਹੀ ਤਾਂ ਕੰਮ ਚ ਆਉਣਗੀਆਂ। ਹੁਣ ਇਹ ਤਾਂ ਇਹ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹਨੂੰ ਮੂੰਹ ਤੇ ਲਾ ਕੇ ਸਾਹ ਪਿੱਛੋਂ ਦੇਣਾ ਕਿੱਥੋਂ ਆ?
ਇਹਦੇ ਦਰਵਾਜ਼ਿਆਂ ਦੇ ਸਾਰੇ ਲੋਕ ਖਰਾਬ ਆ ਜੀ, ਉਹ ਬੁੜਕਦੇ ਰਹਿੰਦੇ ਆ। ਬਸ ਤਾਂ ਉਹੀ ਸਕਸ਼ਨ ਮਸ਼ੀਨ ਹੈ ਨਹੀਂ ਜੀ ਇਹਦੇ 'ਚ।
ਕੁਛ ਵੀ ਨਹੀਂ ਹੈਗਾ। ਆਕਸੀਜਨ ਦਾ ਲਿਖਿਆ ਹੋਇਆ ਦੇਖੋ, ਆਹ ਕਿੰਨਾ ਸੋਹਣਾ ਲਿਖਿਆ ਹੋਇਆ ਆਕਸੀਜਨ, ਹੈਂਡ ਸੈਨੀਟਾਈਜ਼ਰ, ਡਰੱਗ ਸਟੋਰ, ਦਵਾਈਆਂ ਦਾ ਸਟੋਰ ਹੈ ਹੀ ਨਹੀਂਗਾ ਮੈਮ ਕੁਛ।
ਹਾਂਜੀ, ਕੁਛ ਨਹੀਂ ਗਾ ਜੀ।
ਉੱਤੇ ਦੇਖ ਲਓ,
ਉਹਦੇ ਸਾਰੇ ਲੋਕ ਖਰਾਬ ਆ ਜੀ, ਉਹਦੇ ਸਾਰੇ ਲੋਕ ਖਰਾਬ ਆ, ਉਹ ਠੱਪ ਠੱਪ ਵੱਜਦੇ ਆ ਜੀ। ਅਸੀਂ ਚੇਪੀਆਂ ਲਾ ਕੇ ਵੀ ਦੇਖ ਲਈਆਂ ਜੀ।
ਲੈ ਦੇਖ ਲਓ
ਬਿਲਕੁਲ ਦੇਖੋ ਇਹ ਐਂਬੂਲੈਂਸ ਦੇ ਹਾਲਾਤ ਨੇ ਇਸ
ਐਂਬੂਲੈਂਸ ਦੇ ਅੰਦਰ ਵੀ
ਹਾਂਜੀ,
ਵਕਤ। ਅੱਛਾ, ਅਸੀਂ ਗੱਲ ਕਰ ਰਹੇ ਸੀ ਕੀ ਕੀ ਚੀਜ਼ਾਂ,
ਆ ਫਾਇਰ ਵਾਲਾ ਦੇਖ ਲਓ ਜੀ, ਉਹ ਦੇਖ ਲਓ, ਉਹਨਾਂ ਦੇ ਹੱਥ 'ਚ ਹੈਗਾ ਫਾਇਰ ਵਾਲਾ, ਉਹ ਵੀ ਐਕਸਪਾਇਰ ਹੈ, ਉਹ ਫਾਇਰ ਵਾਲਾ ਵੀ ਐਕਸਪਾਇਰ ਹੈ।
ਬਸ ਚੱਲਦਾ ਨਹੀਂ ਪਿਆ ਜੀ ਇਹ। ਹਾਂਜੀ,
ਬਿਲਕੁਲ ਦੇਖੋ ਇਹ ਹਾਲਾਤ ਨੇ ਔਰ ਇਹਨਾਂ ਦੇ ਕਰਕੇ।
ਹੁਣ ਇਹਦੀ ਸੰਭਾਲ ਰੱਖਣੀ ਪੈਂਦੀ ਹੈ, ਕਿਸੇ ਵੇਲੇ ਫਟ ਫੁੱਟ ਨਾ ਜਾਵੇ।
ਅੱਛਾ,
ਹਾਂਜੀ, ਦੇਖ ਲਓ, ਪ੍ਰੋਪਰ ਡੇਟਾ ਕੈਮਰੇ ਤੇ ਲਿਖਾ ਲਓ ਜੀ।
ਇਹ ਤਾਂ ਆਪਣੀ ਜਾਨ ਤੇ ਬੰਬ ਬੰਨੀ ਫਿਰਦੇ ਮੈਮ।
ਮਤਲਬ 3 ਸਾਲ ਤੋਂ ਐਕਸਪਾਇਰ ਜਿਹੜਾ ਆ ਉਹ ਇਸ, ਕੀ ਕਹਿ ਰਹੇ ਹੋ ਤੁਸੀਂ?
ਮਤਲਬ ਆਪਦੀ ਜਾਨ ਤਲੀ ਤੇ ਰੱਖ ਕੇ ਅਸੀਂ ਦੂਜੀਆਂ ਜਾਨਾਂ ਬਚਾ ਰਹੇ ਹਾਂ ਜੀ। ਆਪਦੀ ਜਾਨ ਤਲੀ ਤੇ ਰੱਖ ਕੇ ਦੂਜੀਆਂ ਜਾਨਾਂ ਬਚਾ ਰਹੇ ਹਾਂ ਅਸੀਂ।
ਨਹੀਂ, ਦੂਜੀਆਂ ਜਾਨਾਂ ਤਾਂ ਬਚਾਉਂਗੇ ਜੇ ਚੱਲੂਗੀ ਇਹ ਤਾਂ ਬੈਟਰੀ ਤਾਂ ਚੱਲਦੀ ਨਹੀਂ।
ਮਤਲਬ ਗੱਲ ਜਿੰਨੀ ਕੁ ਬਚਾ ਰਹੇ ਹਾਂ, ਪਹੁੰਚਦੀ ਹੈ, ਚੱਲਦੀ ਹੈ, ਬਸ ਬਸ ਬਈ ਆਪਦੇ ਐਕਸਪੀਰੀਅੰਸ ਦੇ ਸਿਰ 'ਤੇ ਅਸੀਂ ਪੇਸ਼ੈਂਟ ਪਹੁੰਚਾ ਦਿੰਦੇ ਹਾਂ ਹੋਸਪਿਟਲ।
ਇਹ ਤਾਂ ਮੈਮ, ਇਹ ਤਾਂ ਵਿਚਾਰੇ ਰੱਬ ਨੇ ਜਿਹੜੇ
ਐਂਬੂਲੈਂਸ ਦੇ ਸਿਰ 'ਤੇ ਕੋਈ ਨਹੀਂ ਪਹੁੰਚਦਾ ਜੀ, ਜੇ ਕਹੀਏ ਤਾਂ। ਐਂਬੂਲੈਂਸ ਦੀਆਂ ਸਹੂਲਤਾਂ ਦੇ ਸਿਰ 'ਤੇ ਕੋਈ ਨਹੀਂ।
ਬਿਲਕੁਲ, ਦੇਖੋ ਇਹ ਹਾਲਾਤ ਨੇ ਇਸ ਵਕਤ ਐਂਬੂਲੈਂਸਾਂ ਦੇ, ਜਿਨ੍ਹਾਂ ਦੇ ਕਰਕੇ ਜਿਹੜੇ ਧਰਨੇ ਇਸ ਵਕਤ ਲਗਾਏ ਜਾ ਰਹੇ ਨੇ। ਤਨਖਾਹ ਭੱਤਾ ਵਧਾਉਣ ਨੂੰ ਵੀ ਕਿਹਾ ਜਾ ਰਿਹਾ ਹੈ, ਮੁਲਾਜ਼ਮ ਪੱਕੇ ਕਰਨ ਨੂੰ ਵੀ ਕਿਹਾ ਜਾ ਰਿਹਾ ਔਰ ਨਾਲ ਦੇ ਨਾਲ ਜਿਹੜੀਆਂ ਐਂਬੂਲੈਂਸਾਂ ਇਸ ਤਰੀਕੇ ਦੀਆਂ ਖਰਾਬ ਨੇ, ਉਹਨਾਂ ਦੇ ਵਿੱਚ ਜਿਹੜੀਆਂ ਬੇਸਿਕ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਠੀਕ ਹੋਣ ਨੂੰ ਵੀ ਕਰਵਾਉਣ ਨੂੰ ਵੀ ਕਿਹਾ ਜਾ ਰਿਹਾ। ਲੇਕਿਨ ਦੇਖਣਾ ਇਹ ਹੋਏਗਾ ਕਿ ਇਹ ਸਾਰੀਆਂ ਚੀਜ਼ਾਂ ਸਹੀ ਕਦੋਂ ਹੁੰਦੀਆਂ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਕੰਮ ਸ਼ੁਰੂ ਹੁੰਦਾ, ਕਿਉਂਕਿ ਦੁਬਾਰਾ ਤੋਂ ਜਿਹੜੀ ਹੈ ਹੈਲਥ ਮਿਨਿਸਟਰੀ ਦੀ ਗਾਈਡਲਾਈਨਸ ਆ ਚੁੱਕੀਆਂ ਨੇ ਕਿ ਕੋਵਿਡ ਭਾਰਤ ਦੇ ਵਿੱਚ ਦੁਬਾਰਾ ਫੈਲਣ ਲੱਗ ਗਿਆ, ਲੇਕਿਨ ਜੇਕਰ ਹਾਲਾਤ ਇਹ ਰਹਿਣਗੇ ਤੇ ਪੰਜਾਬ ਦੇ ਵਿੱਚ ਔਕੜਾਂ ਵੱਧ ਸਕਦੀਆਂ ਨੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.